ਸਤਿਕਾਰਯੋਗ ਮੰਚ ਤੇ ਵਿਰਾਜਮਾਨ ਡਾਕਟਰ ਸੁਰੇਸ਼ ਜੀ, ਡਾਕਟਰ ਵਰਸ਼ਾ ਜੀ, ਡਾਕਟਰ ਨਿਧੀ ਜੀ, ਡਾਕਟਰ ਪਵਨਜੋਤ ਸਿੰਘ ਸਿੱਧੂ ਸਾਹਿਬ ਤੇ ਡਾਕਟਰ ਪ੍ਰਦੀਪ ਬਾਂਸਲ ਜੀ। ਜੇ ਕੋਈ ਹੋਰ ਨਾਮ ਲੈਣ ਤੋਂ ਮੈਂ ਰਹਿ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ। ਆਪਣੇ ਗਿੱਦੜਬਾਹਾ ਤੋਂ ਸਾਰੇ ਏਰੀਏ ਤੋਂ ਸੰਗਤ ਚੱਲ ਕੇ ਆਈ ਆ, ਉਹਨਾਂ ਨੂੰ ਜੀ ਆਇਆਂ ਕਹਿਣਾ ਤੇ ਸਾਰੀਆਂ ਸੰਸਥਾਵਾਂ ਨੂੰ ਜੋ ਅੱਜ ਇੱਥੇ ਇਸ ਸਿਮਰਨ ਫਾਊਂਡੇਸ਼ਨ ਦੇ ਵਿੱਚ ਆ ਕੇ ਸ਼ਾਮਲ ਹੋਏ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿਣਾ, ਧੰਨਵਾਦ ਕਰਦਾ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦਾ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਅੱਛਾ ਉਪਰਾਲਾ ਜੋ ਕਾਕਾ ਜੀ ਨੇ, ਅਭੇ ਜੀ ਨੇ ਅੱਗੇ ਲੱਗ ਕੇ ਉਦਮ ਕੀਤਾ, ਸਾਰੇ ਡਾਕਟਰ ਸਾਹਿਬਾਨਾਂ ਨੂੰ ਬੇਨਤੀ ਕੀਤੀ, ਇੱਥੇ ਲੈ ਕੇ ਆਏ। ਮੈਂ ਸਾਰੇ ਡਾਕਟਰ ਸਾਹਿਬ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਕਾਕਾ ਜੀ ਨੂੰ ਵਧਾਈ ਦਿੰਦਾ ਕਿ ਐਸੇ ਪ੍ਰੋਗਰਾਮ ਕਰਦੇ ਰਿਹਾ ਕਰੋ। ਲੋਕਾਂ ਦੀ ਸੇਵਾ ਕਰਨੀ ਹੀ ਅਸਲ ਅਸਲ ਮੈਂ ਤਾਂ ਇਸੇ ਗੱਲ ਨੂੰ ਪੋਲਿਟਿਕਸ ਸਮਝਦਾ। ਜੇ ਤੁਸੀਂ ਦਿਲੋਂ ਕਿਸੇ ਦੀ ਹੈਲਪ ਕਰ ਸਕਦੇ ਹੋ, ਕਿਸੇ ਦੇ ਨਾਲ ਖੜ ਸਕਦੇ ਹੋ, ਸਿਆਸਤ ਦਾ ਨਾਮ ਹੀ ਇਹ ਹੈ। ਅੱਛੀ ਸਿਆਸਤ ਕਰੋ, ਲੋਕਾਂ ਦੀ ਸੇਵਾ ਕਰੋ, ਲੋਕਾਂ ਦੇ ਨਾਲ ਖੜੋ, ਐਸੀ ਸਿਆਸਤ ਕਰੋ ਬਾਦਲ ਸਾਹਿਬ ਵਾਂਗੂ ਜਿਹਦਾ ਸਾਰੀ ਉਮਰ ਰਹਿੰਦੀ ਦੁਨੀਆ ਤੱਕ ਲੋਕ ਤੁਹਾਨੂੰ ਯਾਦ ਕਰਨ।
ਕੋਈ ਸਿਆਸੀ ਪਾਰਟੀ ਛੱਡ ਕੇ, ਕੋਈ ਇੰਡੀਵਿਜੂਅਲ ਛੱਡ ਕੇ, ਅਸੀਂ ਸਾਰਿਆਂ ਦਾ ਇੱਕੋ ਇੱਕ ਮਕਸਦ ਸੇਵਾ ਦਾ ਸੋਚ ਕੇ ਜਿੰਨੀਆਂ ਸੰਸਥਾਵਾਂ ਨੇ, ਮੈਂ ਉਹਨਾਂ ਦਾ ਧੰਨਵਾਦੀ ਆ। ਤੇ ਬੜੇ ਮਾਣ ਵਾਲੀ ਗੱਲ ਆ ਕਿ ਅਸੀਂ ਇੱਕ ਥਾਂ ਤੇ ਸਾਰਿਆਂ ਨੇ ਜ਼ੋਰ ਲਾ ਕੇ ਇੱਕ ਚੀਜ਼ ਨੂੰ ਪੂਰਾ ਕੀਤਾ। ਇਹਦੇ ਅੰਦਰ ਬੜੇ ਚੰਗੇ ਡਾਕਟਰਸ ਆਏ ਨੇ, ਦਵਾਈ ਵੀ ਮੁਫਤ ਹੈ, ਚੈੱਕਅਪ ਵੀ ਮੁਫਤ ਹੈ, ਅੱਖਾਂ ਦਾ ਇਲਾਜ ਵੀ ਮੁਫਤ ਹੈ ਤੇ ਜਿਹੜੇ ਲੋਕ ਕੱਢੇ ਜਾਣਗੇ ਕਿ ਇਹਨਾਂ ਦੇ ਮੋਤੀਆ ਉਤਰਿਆ ਆ, ਕੈਟਰੈਕਟ ਹੈ, ਕੋਈ ਬਿਮਾਰੀ ਆ, ਉਹਨਾਂ ਦਾ ਇਲਾਜ ਵੀ ਮੁਫਤ ਕੀਤਾ ਜਾਏਗਾ। ਦਵਾਈ ਦਿੱਤੀ ਜਾ ਰਹੀ ਹੈ, ਬਲੱਡ ਚੈੱਕਅਪ ਕੀਤੇ ਜਾ ਰਹੇ ਹੈ ਤੇ ਬਲੱਡ ਡੋਨੇਸ਼ਨ ਕੀਤੀ ਜਾ ਰਹੀ ਹੈ। ਬੜਾ ਚੰਗਾ ਪ੍ਰੋਗਰਾਮ ਹੈ ਜੀ। ਜਿੰਨਾ ਅਸੀਂ ਰਿਸਪੌਂਸ ਐਕਸਪੈਕਟ ਕੀਤਾ ਸੀ, ਜੋ ਅਸੀਂ ਤਿਆਰੀਆਂ ਕੀਤੀਆਂ ਸੀ, ਉਦੋਂ ਕਿਤੇ ਗੁਣੇ ਵੱਧ ਲੋਕਾਂ ਵੱਲੋਂ ਰਿਸਪੌਂਸ ਆਇਆ। ਪਿੱਛੇ ਬਲੱਡ ਡੋਨੇਸ਼ਨ ਡਰਾਈਵ ਵੀ ਚੱਲ ਰਹੀ ਆ। ਇਹ ਮੈਂ ਨਹੀਂ ਕੀਤਾ, ਇਹ ਜਿੰਨੇ ਮੇਰੇ ਨਾਲ ਖੜੇ ਸੰਸਥਾਵਾਂ ਨੇ, ਬਾਈ ਜੀ ਹੋਰੇ ਨੇ, ਡਾਕਟਰ ਸਾਹਿਬ ਹੋਰੇ ਨੇ, ਜਿੰਨੇ ਬੰਦੇ ਨੇ, ਇਹਨਾਂ ਨੇ ਆਪ ਸੁਨੇਹੇ ਲਾਏ, ਆਪ ਸਭ ਤੱਕ ਪਹੁੰਚ ਕੀਤੀ, ਤਾਂ ਜਾ ਕੇ ਅੱਜ ਇਹ ਪ੍ਰੋਗਰਾਮ ਇੰਨਾ ਕਾਮਯਾਬ ਹੋਇਆ। ਮੈਂ ਸਭ ਨੂੰ ਵਧਾਈ ਦਿੰਦਾ ਤੇ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਇੰਨਾ ਸਾਥ ਦਿੱਤਾ। ਤੇ ਅੱਗੇ ਵੀ ਮਹੀਨੇ ਨੂੰ, ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ ਆਪਾਂ ਕੋਈ ਨਸ਼ਾ ਛੁਡਾਊ ਕੈਂਪ, ਕੋਈ ਮੈਡੀਕਲ ਕੈਂਪ, ਕੋਈ ਬਲੱਡ ਡੋਨੇਸ਼ਨ ਕੈਂਪ, ਕੁਛ ਨਾ ਕੁਛ ਆਪਾਂ ਕਰਦੇ ਰਹੀਏ, ਜੋ ਕੇਵਲ ਸੇਵਾ ਭਾਵ ਸੋਚ ਕੇ ਕਰੀਏ। ਕੋਈ ਵੀ ਇਹਦੇ 'ਚ ਆਪਦਾ ਕੋਈ ਸਵਾਰਥ ਨਹੀਂ, ਕਿਸੇ ਬੰਦੇ ਦੀ ਇਹਦੇ 'ਚ ਇਨਵੋਲਵਮੈਂਟ ਨਹੀਂ। ਸੰਸਥਾਵਾਂ ਕਰ ਰਹੀਆਂ ਤੇ ਅੱਗੇ ਵੀ ਕਰਦੇ।
ਲੋਕ ਹਿੱਤ ਦੇ ਵਿੱਚ ਫਾਊਂਡੇਸ਼ਨ ਵੱਲੋਂ ਹੋਰ ਕਿਸ ਤਰ੍ਹਾਂ ਦੇ ਅ, ਕਾਰਜ ਕੀਤੇ ਜਾਂਦੇ ਆ?
ਦੇਖੋ, ਪਹਿਲਾਂ ਤਾਂ ਜੀ ਅਸੀਂ ਜਿੰਨੇ ਲੋੜਵੰਦ ਸੀ, ਉਹਨਾਂ ਨੂੰ ਘਰੇ ਜਾ ਕੇ ਰਾਸ਼ਨ ਪਹੁੰਚਾਇਆ, ਕੱਪੜੇ ਦਿੱਤੇ, ਉਹ ਵੀ ਹੁੰਦਾ ਰਿਹਾ। ਸਭ ਤੋਂ ਵੱਡਾ ਕੈਂਪ ਅਸੀਂ ਨਸ਼ਾ ਛੁਡਾਊ ਕੈਂਪ ਦਿੱਤਾ ਸੀ, ਜਿਹਦੇ ਅੰਦਰ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਸਾਢੇ ਤਿੰਨ ਸੌ ਬੰਦੇ ਨੇ ਨਸ਼ਾ ਛੱਡਤਾ। ਦਵਾਈ ਬਹੁਤਿਆਂ ਨੇ ਲਿੱਤੀ, ਬਹੁਤ ਲੋਕ ਆਏ, ਪਰ ਸਾਢੇ ਤਿੰਨ ਸੌ ਬੰਦੇ ਨੇ ਨਸ਼ਾ ਪੂਰਨ ਤੌਰ ਤੇ ਛੱਡਤਾ। ਉਸ ਤੋਂ ਬਾਅਦ ਅਸੀਂ ਬਲੱਡ ਕੈਂਪ ਲਾਏ, ਜਿਹਦੇ ਅੱਜ ਬੜਾ ਵੱਡਾ ਅਸੀਂ ਕੰਸੋਲੀਡੇਟਡ ਕੈਂਪ ਲਾਇਆ, ਜਿਹਦੇ 'ਚ ਖੂਨਦਾਨ ਵੀ ਹੈ, ਦਵਾਈ ਵੀ ਮੁਫਤ ਦਿੱਤੀ ਜਾ ਰਹੀ ਹੈ, ਖੂਨ ਦਾ ਚੈੱਕਅਪ ਵੀ ਮੁਫਤ ਹੋ ਰਿਹਾ ਤੇ ਡਾਕਟਰ ਵੀ ਮੁਫਤ ਮਿਲ ਰਹੇ ਨੇ। ਇਸ ਕਰਕੇ ਇਹੋ ਜਿਹੇ ਪ੍ਰੋਗਰਾਮ ਅਸੀਂ ਕਰਦੇ ਰਵਾਂਗੇ ਤੇ ਤੁਹਾਨੂੰ ਦੱਸਦੇ ਰਵਾਂਗੇ।